ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ, ਤੁਹਾਡੇ ਕੋਲੇ ਅੱਜ ਨਿਊ vlog ਆਊਗਾ ਸ਼ਨੀਵਾਰ ਨੂੰ ਹੀ, ਸ਼ਾਇਦ ਆਪਾਂ ਅਪਲੋਡ ਕਰ ਦਈਏ। ਤੇ ਕਿਉਂਕਿ ਜੀ ਆਪਾਂ ਜਿਹੜੀ ਪਿਛਲੀ ਵੀਡੀਓ ਪਾਈ ਸੀ ਨਾ, ਉਹ 'ਤੇ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਜਿਹੜੇ ਆਪਾਂ ਵੈੜ ਨੂੰ ਗੋਲੀਆਂ ਪਾਈਆਂ ਸੀ ਉਹਨਾਂ ਬਾਰੇ, ਤੇ ਉਹ ਪੁੱਛਦੇ ਸੀਗੇ। ਤੇ ਆਪਾਂ ਤੋਂ ਕੱਲ੍ਹ ਵੀਡੀਓ ਨਹੀਂ ਬਣੀ ਕਿਉਂਕਿ ਹਨਾ ਸਾਡੇ ਨਾਲ ਵੀ ਪਸ਼ੂਆਂ 'ਤੇ ਵੀ ਲੋਨ ਕਰਾਇਆ ਹੋਇਆ, ਲਿਮਟ ਹੈਗੀ ਆ ਮੇਰੇ ਨਾਂ 'ਤੇ। ਤੇ ਕੱਲ੍ਹ ਆਪਾਂ ਉਹ ਭਰਨ ਗਏ ਸੀ, ਤੁਹਾਨੂੰ ਪਤਾ ਹੀ ਹੈ ਹਨਾ ਬੈਂਕਾਂ 'ਚ ਕਾਫੀ ਟਾਈਮ ਲੱਗ ਜਾਂਦਾ, ਤੇ ਤਾਂ ਕਰਕੇ ਆਪਾਂ ਤੋਂ ਵੀਡੀਓ ਬਣੀ ਨਹੀਂ। ਤੇ ਸੋਚਿਆ ਹਨਾ ਵੀ ਭੈਣ ਭਰਾਵਾਂ ਦੇ ਕਮੈਂਟਾਂ ਦਾ ਰਿਪਲਾਈ ਦੇ ਦਈਏ, ਕਿਤੇ ਰੁੱਸ ਹੀ ਨਾ ਜਾਣ ਆਪਣੇ ਨਾਲ। ਤੇ ਉਹ ਗੋਲੀਆਂ ਦਾ ਵੀਰੇ ਹਾਂ ਵੀ ਰਿਜ਼ਲਟ ਬਹੁਤ ਵਧੀਆ ਆਇਆ। ਸਾਡੀ ਨਾ ਵੈੜ ਵੀ ਦੁੱਧੋਂ ਬਹੁਤ ਘੱਟ ਗਈ ਸੀ ਇਹ। ਤੇ ਮੈਂ ਡਾਕਟਰ ਨੂੰ ਪੁੱਛਿਆ ਸੀ, ਤੁਹਾਨੂੰ ਦੱਸਿਆ ਵੀ ਸੀ ਨਾ ਵੀ ਸਾਡੇ ਸਰਕਾਰੀ ਡਾਕਟਰ ਆਏ ਸੀਗੇ ਤੇ ਮੂੰਹ ਖੁਰ ਦੇ ਟੀਕੇ ਲਾਉਣ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰੇ ਵੀ ਇਹ ਦੁੱਧ ਕਿਉਂ ਘੱਟ ਗਈ ਇੰਨਾ, ਤੇ ਮੇਰੇ ਲਾਲਾਂ ਜਿਹੀਆਂ ਛਿੜਦੀ ਆ ਬਹੁਤ ਇਹ। ਤੇ ਉਹ ਕਹਿੰਦੇ ਬਈ ਗਰਮੀ ਥੋੜ੍ਹੀ ਹੈਗੀ ਵੀ ਉਹਦਾ ਕਰਕੇ ਘੱਟ ਗਈ। ਤੇ ਕਹਿੰਦੇ ਚੱਲ ਫੇਰ ਕੀ ਹੋ ਗਿਆ ਵੀ ਗਰਮੀ ਦਾ ਕਰਕੇ ਘਟੀ ਆ। ਮੈਂ ਕਿਹਾ ਨਾ ਵੇ ਭਰਾਵਾ, ਸਾਡੀ ਤਾਂ ਮੈਂ ਕਿਹਾ ਕਬੀਲਦਾਰੀ ਆ ਵੀ ਉਹ ਵੀ ਤਾਂ ਦੁੱਧ ਨਹੀਂ ਤੁਰਦੀ ਆ, ਤੇ ਵੀ ਦੱਸ ਵੀ ਇਹ ਦੁੱਧ ਕਾਹਦੇ ਨਾਲ ਵਧੂਗੀ। ਤੇ ਫਿਰ ਉਹ ਆਪਾਂ ਨੂੰ ਇਹ ਗੋਲੀਆਂ ਲਿਖ ਕੇ ਦੇ ਕੇ ਗਏ ਸੀ। ਤੇ ਇਹ ਵੈਸੇ ਨਾ ਇਹ ਗੋਲੀਆਂ ਵੀ ਗੱਭਣ ਮੱਝਾਂ ਨੂੰ ਵੀ ਦਿੱਤੀਆਂ ਜਾਂਦੀਆਂ ਨੇ, ਆਪਾਂ ਵੈਸੇ ਵੀ ਮੱਝਾਂ ਨੂੰ ਕਿਸੇ ਨੂੰ ਨਹੀਂ ਦਿੱਤੀਆਂ, ਵੀ ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਇਹ ਮੱਝਾਂ ਨੂੰ ਵੀ ਦੇ ਸਕਦੇ ਆ। ਤੇ ਇੱਕ ਗੋਲੀਆਂ ਹੋਰ ਨੇ ਹਨਾ ਵੀ ਲੈਕਟਾਮਿਨ, ਤੇ ਉਹਨਾਂ ਦੇ ਰਿਜ਼ਲਟ ਕਹਿੰਦੇ ਇਦੋਂ ਵੀ ਬਹੁਤ ਜ਼ਿਆਦਾ ਵਧੀਆ, ਪਰ ਉਹ ਸਾਡੇ ਇੱਧਰੋਂ ਨਹੀਂ ਮਿਲੀਆਂ। ਤੇ ਇਹ ਹੈਗੀਆਂ ਜੀ lactomax, ਆਪਾਂ ਤੁਹਾਨੂੰ ਦਿਖਾਉਣੇ ਆ। ਆ ਰਹੀਆਂ ਜੀ lactomax, ਇੱਧਰ ਆਉਂਦੀਆਂ ਪੁੱਠੀਆਂ ਸਿੱਧੀਆਂ ਹੀ ਆ। ਤੇ ਆਪਾਂ ਨੂੰ ਵੀ ਦੂਸਰੀਆਂ ਗੋਲੀਆਂ ਦਾ ਵੀ ਹਨਾ ਤੁਸੀਂ ਪੁੱਛਿਆ ਸੀਗਾ, ਤੇ ਇਹ ਹੈਗੀਆਂ ਜੀ ਬੱਚੇਦਾਨੀ ਦੀ ਹਨਾ ਕਮਜ਼ੋਰੀ ਵਾਸਤੇ। ਵੀ ਉਹ ਡਾਕਟਰ ਨੇ ਕਿਹਾ ਸੀ ਨਾ ਵੀ ਆਪਾਂ ਵੈੜ ਤੇ AI ਕਰਵਾਉਣੀ ਸੀਗੀ, ਉਹ ਕਹਿੰਦੇ ਵੀ ਪ੍ਰਪੇਅਰ ਨਹੀਂ ਹੈਗੀ ਇਹ। ਤੇ ਫਿਰ ਆਪਾਂ ਹਨਾ ਵੀ ਉਹ ਆਪਾਂ ਤਾਂ ਕਹੀ ਦਿੱਤਾ ਸੀ ਵੀ ਚੱਲ ਦੇਖੀ ਜਾਊ ਹਨਾ, ਉਹ ਕਹਿੰਦੇ ਨਹੀਂ ਫਿਰ ਕੀ ਫਾਇਦਾ ਹਨਾ ਵੀ ਜਦੋਂ ਰਹਿਣੀ ਨਹੀਂ ਇਹ। ਤੇ ਫਿਰ ਉਹਨਾਂ ਨੇ ਆਪਾਂ ਨੂੰ ਆਹ ਗੋਲੀਆਂ ਲਿਖ ਕੇ ਦਿੱਤੀਆਂ ਸੀ। ਇੱਧਰ ਤਾਂ ਪੁੱਠੀਆਂ ਜਿਹੀਆਂ ਆਈ ਜਾਂਦੀਆਂ। ਇਹ ਹੈਗੀਆਂ ਜੀ winmin, WINMIN, winmin. ਤੇ ਕਹਿੰਦੇ ਇਹ ਬੱਚੇਦਾਨੀ ਲਈ ਬੈਸਟ ਆ। ਤੇ ਕੈਲਸ਼ੀਅਮ ਆਪਾਂ ਨੂੰ ਉਹਨਾਂ ਨੇ ਦੱਸਿਆ ਸੀ ARS ਦਾ।
ਤੇ ਜਿਹੜਾ ਕੋਈ ਮਿਨਰਲ ਆ, ਆਪਾਂ ਤਾਂ ਤੁਹਾਨੂੰ ਦੱਸਦੇ ਹੁੰਦੇ ਆ ਨਾ, ਸਾਡੇ ਵੀ ਇਕੱਠਾ ਮੇਲੇ 'ਚੋਂ ਲਿਆਏ ਸੀਗੇ ਪੈਕਿੰਗ ਤੇ, ਪਰ ਜਿਹੜੇ CRS ਦਾ ਹੁੰਦਾ ਨਾ, ਉਹ ਸਭ ਤੋਂ ਵਧੀਆ। ਆਪਾਂ ਵੀ ਦੇਣੇ ਆ, ਨਹੀਂ ਵੈੜ ਨੂੰ ਉਹੀ ਲੈ ਕੇ ਆਵਾਂਗੇ। ਚਲੋ ਉਹ ਦੂਜੀਆਂ ਨੂੰ ਪਾ ਦਿਆ ਕਰਾਂਗੇ, ਉਹ ਤਾਂ ਗੱਭਣਾਂ ਹੀ ਆ, ਉਹਨਾਂ ਦਾ ਕੋਈ ਡਰ ਨਹੀਂ। ਤੇ ਬਸ ਆਪਾਂ ਤੁਹਾਨੂੰ ਇਹਨਾਂ ਗੋਲੀਆਂ ਦਾ ਦੱਸਤਾ, ਇਹਨਾਂ ਦਾ ਰਿਜ਼ਲਟ ਵੀਰੇ ਵਧੀਆ। ਆਪਾਂ ਪਹਿਲਾਂ ਵੀ ਦਿੱਤੀਆਂ ਸੀਗੀਆਂ ਤੇ ਹੁਣ ਵੀ ਸਾਡੀ ਨਾ ਵੀ ਗਾਂ ਆ ਗਈ ਸੀ 16-17 ਕਿਲੋ ਦੁੱਧ ਤੇ, ਤੇ ਹੁਣ ਫੇਰ ਵੀ ਇਹ 3-4 ਕਿਲੋ ਦੁੱਧ ਵੱਧ ਗਈ। ਤੇ ਹਨਾ ਤੁਹਾਨੂੰ ਪਤਾ ਹੀ ਆ ਨਾ, ਆਪਣੇ ਵੀ ਕਿਸੇ ਵੀ ਆਪਦੇ ਵਰਗੇ ਹੀ ਹੁੰਦਾ ਨਾ, ਸਾਰੇ ਘਰ ਘਰ ਕਬੀਲਦਾਰ ਜਿਹਨੇ ਪਸ਼ੂ ਰੱਖੇ ਹੋਏ ਨੇ, ਪਸ਼ੂਆਂ ਨਾਲ ਹੀ ਤੁਰਦੀ ਆ। ਤੇ ਆਪਣੇ ਵਰਗਿਆਂ ਨੂੰ ਤਾਂ, ਮੈਨੂੰ ਤਾਂ ਖਾਸ ਕਰਕੇ ਇੰਨਾ ਲਾਲਚ ਹੋ ਜਾਂਦਾ, ਸਾਡੀਆਂ ਮੱਝਾਂ ਦਾ ਦੁੱਧ ਪੈਂਦਾ ਵਧੀਆ 70-75 ਰੁਪਏ ਡੈਰੀ 'ਚ, ਤੇ ਫਿਰ ਆਪਾਂ ਗਾਂ ਦਾ ਹੀ ਵੱਧ ਰੱਖਦੇ ਹਾਂ। ਬਸ ਬਸ ਵੀ ਵਿੱਚ ਮੱਝ ਦਾ ਹਨਾ ਥੋੜ੍ਹਾ ਹੀ ਰੱਖ ਲੈਂਦੇ ਹਾਂ, ਕਿੱਲੋ ਕੁ, 2-2.5 ਕਿੱਲੋ ਜਿਵੇਂ ਗਾਂ ਦਾ, ਇੱਕ ਟਾਈਮ ਹੀ ਆਪਾਂ ਉਹ ਰੱਖਦੇ ਹਾਂ। ਚਲੋ ਜੀ ਹਨਾ, ਬੱਚੇ ਵੀ ਪਾਲਣੇ ਆ। ਤੇ ਵੀਰੇ ਹੁਣ ਤੁਹਾਨੂੰ ਹਨਾ ਪਤਾ ਲੱਗ ਗਿਆ ਹੋਊਗਾ ਇਹਨਾਂ ਦਾ ਗੋਲੀਆਂ ਦਾ ਵੀ ਜਿਹੜੀਆਂ ਦੁੱਧ ਵਧਾਉਣ ਵਾਲੀਆਂ ਉਹ lactomax, ਤੇ ਜੇ ਲੈਕਟਾਮਿਨ ਮਿਲਦੀਆਂ ਉਹ ਜ਼ਿਆਦਾ ਵਧੀਆ ਰਿਜ਼ਲਟ ਆਉਂਦੇ ਨੇ। ਤੇ ਇਹ ਦੇਣੀਆਂ ਨੇ ਜਿਵੇਂ ਸੁਬਾਹ ਵੀ 10 ਤੇ ਸ਼ਾਮ ਨੂੰ ਵੀ 10। ਆਪਾਂ ਤੁਹਾਨੂੰ ਦੱਸਿਆ ਹੀ ਆ ਘੋਲੀ ਬਹੁਤ ਆ, ਤੇ ਤਾਂ ਹੀ ਤਾਂ ਵੀਡੀਓ ਨਹੀਂ ਪਾਉਂਦੇ ਜੇ ਘੋਲ ਕਰਦੇ ਆ। ਤੇ ਵੀਰੇ ਆਪਾਂ ਪਾਉਣੇ ਹੁੰਦੇ ਆ ਵੀ ਇਹਨਾਂ ਨੂੰ ਦੁਪਹਿਰੇ ਲੇਟੀ 'ਚ ਉਦੋਂ ਪਾ ਦਿੰਦੇ ਹੁੰਦੇ ਆ 10 ਗੋਲੀਆਂ, ਤਾਂ ਕਰਕੇ ਸਾਡੇ ਥੋੜ੍ਹਾ ਜਿਹਾ ਵੀ ਘੱਟ ਫਰਕ ਪੈਂਦਾ, ਹੌਲੀ ਹੌਲੀ ਪੈਂਦਾ ਮਤਲਬ ਕਿ। ਤੇ ਤੁਸੀਂ ਵੀ ਇਹਨਾਂ ਨੂੰ ਇਹ ਦੇ ਸਕਦੇ ਹੋ, ਤੇ ਜਿਹੜੀ ਆਹ winmin ਗੋਲੀਆਂ ਇਹ ਦੇ ਸਕਦੇ ਹੋ ਇੱਕ ਦਿਨ ਵਿੱਚ ਦੀ ਇੱਕ ਦਿੰਦੇ ਆ ਵੀਰੇ ਆਪਾਂ ਇਹ। ਇਹ ਵੀ ਆਪਾਂ ਇਹਨਾਂ ਨੂੰ ਦੁਪਹਿਰੇ ਜਦੋਂ ਲੇਟੀ ਧਰਦੇ ਆ ਉਦੋਂ ਪਾ ਦਿੰਦੇ ਆ ਉਹ 'ਚ, ਉਹ ਦੂਜੀਆਂ ਗੋਲੀਆਂ ਵੀ। ਤੇ ਚਲੋ ਜੀ, ਅੱਜ ਵੀ ਆਪਾਂ ਕਿਤੇ ਜਾਣਾ, ਕਾਹਲੀ ਹੈ ਜਾਣ ਦੀ, ਸੋਚਿਆ ਹਨਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ, ਭੈਣ ਭਰਾਵਾਂ ਦਾ ਰਿਪਲਾਈ ਜ਼ਰੂਰ ਦਈਏ ਜਿਹੜਾ ਉਹਨਾਂ ਨੇ ਪੁੱਛਿਆ ਆਪਾਂ ਨੂੰ। ਤੇ ਬਸ ਗੋਲੀਆਂ ਦਾ ਤੁਹਾਨੂੰ ਲੱਗ ਗਿਆ ਪਤਾ ਦੋਨਾਂ ਦਾ, winmin ਤੇ lactomax. ਤੇ ARS ਹੈਗੀ ਹੈ ਜੀ ਕੈਲਸ਼ੀਅਮ, ਤੇ ਉਹ ਬਾਇਓ ਮਿਲਕ ਹੁੰਦੀ ਆ ਨਾ ਇੱਕ, ਉਹ ਵਧੀਆ ਸਸਤੀ ਪੈ ਜਾਂਦੀ ਆ, ਉਹ 10 ਲੀਟਰ ਆ ਜਾਂਦੀ ਆ ਵੀ 500-700 ਦੀ ਆਉਂਦੀ ਸ਼ਾਇਦ, ਉਹ ਵੀ ਵਧੀਆ ਹੁੰਦੀ ਆ। ਵੈਸੇ ਵੀ ਆਪਾਂ ਇਹ ਵੈੜ ਨੂੰ ਪਾ ਕੇ ਫਿਰ ਤਾਂ ਉਹ ਦੂਜੀ ਲੈ ਕੇ ਆਵਾਂਗੇ ਇਕੱਠੀ। ਤੇ ਚਲੋ ਜੀ, ਆਪਾਂ ਵੀ ਚੱਲੀਏ ਜਿੱਧਰ ਜਾਣਾ, ਹਜੇ ਰੋਟੀ ਖਾਣੀ ਆ, ਕੰਮ ਧੰਦਾ ਆਪਾਂ ਨੇ ਕਰ ਲਿਆ, ਮਾਲ ਪਸ਼ੂ ਨਵਾਤਾ ਤੇ ਹੁਣ ਖਾ ਲਈਏ ਰੋਟੀ। ਆਪਾਂ ਤੁਹਾਨੂੰ ਸਾਡੇ ਪਸ਼ੂ ਵੀ ਦਿਖਾਉਣੇ ਆ। ਟਾਈਮ ਹੋਇਆ ਜੀ 9:15 ਦਾ। ਪਸ਼ੂ ਆਪਾਂ ਨੇ ਬੰਨ੍ਹ ਤੇ ਨਮਾ ਧਮਾ ਕੇ, ਤੇ ਆਹ ਬੁਰਸ਼ ਹਨਾ ਸਾਡਾ, ਇਹ ਬਹੁਤ ਫਾਇਦੇਮੰਦ ਆ, ਇਹਦਾ ਵੀ ਆਪਾਂ ਤੁਹਾਨੂੰ ਦੱਸਾਂਗੇ। ਆਹ ਬੈਠੀਆਂ ਰਾਣੀਆਂ ਸਾਡੀਆਂ, ਆਹ ਚੌਂਕੀਦਾਰ ਵੀ ਬਹਿ ਗਿਆ, ਇਹ ਬਹੁਤ ਘੱਟ ਬਹਿੰਦੀ ਆ, ਇਹ ਹੁਣੀ ਬੈਠੀ ਆ।
ਨਹਾ ਧੋ ਕੇ ਬਹਿ ਗਏ ਸਾਰੇ। ਤੇ ਆ ਬਸ ਸੂਣ ਦੇ ਦਿਨ ਇਹਦੇ ਹੈਗੇ ਨੇੜੇ। ਅੱਜ ਆਪਾਂ ਹਜੇ ਪੱਖੇ ਨਹੀਂ ਛੱਡੇ, ਇੱਕ ਜਾਣ ਦੀ ਕਾਹਲੀ ਨਾਲ ਇਹਨਾਂ ਦੇ ਕੋਈ ਦਵਾਈ ਨਹੀਂ ਛਿੜਕੀ ਮੱਖੀਆਂ ਵਾਲੀ, ਵੈਸੇ ਹੈ ਵੀ ਹੈ ਨਹੀਂ, ਘੱਟ ਆ, ਬਹੁਤ ਘੱਟ ਆ। ਤੇ ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਸੋਹਣੇ ਜਿਹੇ vlog ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਬਾਏ।